ਹਾਂਜੀ ਬਾਈ ਜੀ, 2 ਮਿੰਟ ਬਸ ਮੇਰਾ ਰੈਪ ਸੁਣ ਕੇ ਜਾਇਆ ਜੋ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖਿਆ ਰੈਪ ਹਨਾ। ਤੇ ਆਹ ਗੰਦ ਪਾਉਣ ਵਾਲੇ ਦੇ ਤੁਸੀਂ 2-2 ਲੱਖ, 2-2 ਲੱਖ ਫੋਲੋਵਰ ਕੀਤੇ। ਅੱਜ ਦੇਖਦੇ ਆਂ ਟੈਲੈਂਟ ਨੂੰ ਕੌਣ ਫੋਲੋ ਕਰਦਾ। ਤੇ ਸੁਣ ਕੇ ਜਾਇਓ, ਸ਼੍ਰੀ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਨ ਵਾਲੇ ਰੈਪ ਸ਼ੇਅਰ ਕਰਿਆ ਜੋ। ਸਕੂਨ ਮਿਲੇਗਾ ਬਾਈ ਸੁਣ ਕੇ। ਦਸੰਬਰ ਦੇ ਮਹੀਨੇ 'ਚ ਤੇ ਆਉਂਦੀ ਕੁਰਬਾਨੀ, ਚਾਰ ਸਾਹਿਬਜ਼ਾਦਿਆਂ ਨੇ ਕੌਮੋਂ ਵਾਰਤੀ ਜਵਾਨੀ। ਹੁਣ ਪੁੱਛੋ ਇਤਿਹਾਸ ਬਾਰੇ, ਕਿਸੇ ਨੂੰ ਨਹੀਂ ਯਾਦ, ਮੌਤ ਕੀਤੀ ਸੀ ਕਬੂਲ, ਲਾਇਆ ਸਿੱਖੀ ਨੂੰ ਨਾ ਦਾਗ। ਠੰਡੇ ਬੁਰਜ 'ਚ ਦਿਨ ਦੇਖੋ ਕੱਟੇ ਦਾਦੀ ਨਾਲ, ਗੰਗੂ ਘਰ ਦਾ ਸੀ ਭੇਤੀ ਜਿਹਨੇ ਸੁੱਟਿਆ ਸੀ ਜਲ। ਚਮਕੌਰ ਦੀ ਗੜੀ 'ਚ ਦੇਖੋ ਲੱਗੀ ਜੰਗ ਭਾਰੀ, ਵੱਡੇ ਸਾਹਿਬਜ਼ਾਦੇ ਲੜੇ ਉਹਨਾਂ ਹਿੰਮਤ ਨਾ ਹਾਰੀ। ਵੱਡੇ ਸਾਹਿਬਜ਼ਾਦੇ ਲੜੇ ਉਹਨਾਂ ਹਿੰਮਤ ਨਾ ਹਾਰੀ। ਗੋਬਿੰਦ ਦੇ ਸੀ ਲਾਲ ਸ਼ਹੀਦੀ ਪਾ ਗਏ ਵਾਰੀ ਵਾਰੀ। ਇੱਕ ਸਰਸਾ ਨਦੀ ਦੇ ਕੋਲ ਪੈ ਗਿਆ ਵਿਛੋੜਾ, ਐਸੀ ਕਾਲਮੁਖੀ ਰਾਤ ਜਿਹਨੂੰ ਤਰਸ ਨਾ ਭੋਰਾ। ਪੰਜ ਗੁਰੂ ਦੇ ਪਿਆਰੇ ਗੁਰੂ ਦੇ ਸੀ ਅੰਗ ਸੰਗ, ਤੁਸੀਂ ਲੜਨੀ ਨੀ ਜੰਗ, ਸਾਡੀ ਆਖਰੀ ਆ ਮੰਗ। ਨੌ ਟਣਕੀ ਦਾ ਤੀਰ ਗੁਰੂ ਪਿਤਾ ਜੀ ਦੇ ਕੋਲ, ਜਦੋਂ ਦੰਦੀ ਤੇ ਚੜ੍ਹਾਇਆ ਵੈਰੀਆਂ ਨੂੰ ਪੈਂਦੇ ਹੌਲ। ਜਦੋਂ ਦੰਦੀ ਤੇ ਚੜ੍ਹਾਇਆ ਵੈਰੀਆਂ ਨੂੰ ਪੈਂਦੇ ਹੌਲ। 7 ਫੁੱਟ ਦਾ ਸੀ ਕੱਦ, ਉਤੋਂ ਜਿਗਰਾ ਦਲੇਰ। ਇਤਿਹਾਸ ਬਾਰੇ ਪੜ੍ਹੋ ਤੁਹਾਨੂੰ ਪਤਾ ਲੱਗੂ ਫਿਰ, ਇਤਿਹਾਸ ਬਾਰੇ ਪੜ੍ਹੋ ਤੁਹਾਨੂੰ ਪਤਾ ਲੱਗੂ ਫਿਰ, ਇਤਿਹਾਸ ਬਾਰੇ ਪੜ੍ਹੋ ਤੁਹਾਨੂੰ, ਇਤਿਹਾਸ ਬਾਰੇ ਪੜ੍ਹੋ ਤੁਹਾਨੂੰ ਪਤਾ ਲੱਗੂ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।